ਜੀ ਇਹ ਜ਼ਿਆਦਾ ਨਹੀਂ, 9-10 ਕਿਲੋ ਚਵਾਈ ਜਾਊਗੀ।
ਠੀਕ ਆ।
ਬਾਕੀ ਹਜੇ ਝੋਟੀ ਥੋੜੀ ਜਿਹੀ ਸਾਂਭਣ ਵਾਲੀ ਜੀ, ਸੂ ਸਾਜ ਆਈ ਕਰਕੇ, ਪਹਿਲਣ ਕਰਕੇ।
ਠੀਕ ਆ।
ਥੋੜਾ ਜਿਹਾ ਇਹ ਆ ਵੀ ਸਾਂਭ ਦੀ ਲੋੜ ਹੈ ਝੋਟੀ ਨੂੰ।
ਜੀ, ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ 62,000 ਰੁਪਇਆ।
ਛੋੜ ਕਿੰਨੀ ਕਰਨੀ ਹੈ?
60 ਦੀ ਦੇ ਦਾਂਗੇ ਜੀ।
ਮੈਂ ਕਹਿੰਦਾ ਦੋ ਹੋਰ ਕਰ ਦੇ।
ਜਾਂ 58 ਦੀ ਦੇ ਦਾਂਗੇ।
ਠੀਕ ਹੈ ਜੀ। ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ 55,000 ਰੁਪਇਆ।
ਮਾਣ ਤਾਣ ਕਿੰਨਾ ਕਰਨਾ?
ਮਾਣ ਤਾਣ ਵੀਰ ਜੀ 1000 ਰੁਪਏ ਛੋਟ ਕਰ ਦਾਂਗੇ ਵਿੱਚ।
ਹਜ਼ਾਰ ਹੋਰ ਨਾ ਕਰ ਦਈਏ?
ਜਾਂ 2000 ਕਰ ਦਾਂਗੇ ਛੋਟ।
ਠੀਕ ਹੈ, ਕਿੰਨੇ ਦੀ ਹੋ ਗਈ?
ਇਹ 53,000 ਦੀ ਦੇ ਦਾਂਗੇ।
ਬਾਕੀ ਮੌਕੇ ਤੇ ਵੀਰ ਕੋਲੋਂ ਛੋੜ ਕਰਾ ਲਿਓ, ਝੋਟੀ ਬਹੁਤ ਸੁਨੱਖੀ ਆ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਤਕਰੀਬਨ 12-13 ਮੱਝਾਂ ਸੇਲ ਕਰਨੀਆਂ ਜੀ, ਇੱਕ ਵੈੜ ਆ ਜੀ, ਤੇ ਜਿਨ੍ਹਾਂ ਵਿੱਚੋਂ ਕੁਝ ਤਾਜ਼ੀਆਂ ਸੂਈਆਂ ਤੇ ਕੁਝ ਗੱਭਣਾਂ ਤੇ ਕੁਝ ਇੱਕ ਦੋ ਤੋਕੜ ਗੱਭਣਾਂ ਵੀ ਵੀਰ ਦੱਸਦਾ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ। ਤਾਂ ਤੁਸੀਂ ਸ਼ੇਅਰ ਨਹੀਂ ਰੁਕਣ ਦੇਣੇ ਤੇ ਆਪਾਂ ਤੁਹਾਡੇ ਲਈ ਪਸ਼ੂ ਨਹੀਂ ਮੁੱਕਣ ਦੇਣੇ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ ਤੇ ਇਹਨਾਂ ਸਾਰੀਆਂ ਮੱਝਾਂ ਦੀ ਡਿਟੇਲ ਲੈਂਦੇ ਆ ਜੀ। ਬਹੁਤ ਹੀ ਚੰਗੇ ਰਿਕਾਰਡ ਵਾਲੀਆਂ ਮੱਝਾਂ ਵੀਰ ਕੋਲ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ ਜੀ?
ਬਸ ਵਧੀਆ ਵੀਰ ਜੀ, ਤੁਸੀਂ ਸੁਣਾਓ ਕਿਵੇਂ?
ਵਧੀਆ, ਚੜ੍ਹਦੀ ਕਲਾ ਜੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰ ਜੀ ਪਸ਼ੂ ਆਪਣੇ ਕੋਲ ਹੈਗੇ ਜੀ 10 ਪਸ਼ੂ।
ਠੀਕ ਹੈ ਜੀ, ਤੇ ਮੱਝਾਂ ਹੀ ਆ ਸਾਰੀਆਂ ਹਨਾ?
ਹਾਂਜੀ, ਨੌ ਮੱਝਾਂ ਵੀਰ ਜੀ ਤੇ ਇੱਕ ਗਾਂ ਵਾ।
ਠੀਕ ਹੈ ਜੀ, ਠੀਕ ਹੈ, ਸਹੀ ਹੈ। ਤਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਰਿਹਾ?
ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਰਿਜ਼ਲਟ ਨਿਕਲਿਆ।
ਵੇਖ ਗਿਆ ਸਾਰਾ ਮਾਲ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ ਪਿੰਡ ਵਰਪਾਲ, ਡੈਡੀ ਦਾ ਨਾਂ ਹੀਰਾ ਸਿੰਘ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ ਜੀ, ਠੀਕ ਹੈ ਜੀ, ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਵੀਰ ਜੀ 8437625660।
ਠੀਕ ਆ, ਹੋਰ ਵੀ ਹੈਗਾ ਨੰਬਰ ਕੋਈ?
ਹਾਂਜੀ, 83682533।
ਠੀਕ ਹੈ ਜੀ, ਸ਼ੁਰੂਆਤ ਕਰੀਏ ਫਿਰ ਆਪਾਂ। ਸੂਈ ਹੈ ਪਹਿਲੇ ਨੰਬਰ ਵਾਲੀ?
ਹਾਂਜੀ, ਇਹ ਅੱਜ ਹੀ ਸੂਈ ਜੀ।
ਅੱਜ ਹੀ ਸੂਈ ਹੈ, ਠੀਕ ਹੈ ਜੀ।
ਹਾਂਜੀ, ਬੱਚਾ ਵੀ ਜੀ ਕੱਟਾ ਜੀ, ਬੜਾ ਤਕੜਾ ਵੇਖੋ।
ਬੱਚਾ ਕੀ ਦਿੱਤਾ ਜੀ? ਕੱਟਾ ਆ ਸੁੱਤਾ ਜੀ ਆਰਾਮ ਨਾਲ ਘੋੜੇ ਵੇਚ ਕੇ।
ਹਾਂਜੀ।
ਤੇ ਆਹ ਜਿਹੜੀ ਮੱਝ ਸੂਈ ਆ, ਸੂਆ ਕਿੰਨਵਾਂ ਹੋਊ ਵੀਰ ਜੀ ਇਹਦਾ?
ਸੂਆ ਵੀਰ ਜੀ ਦੂਜਾ ਸੂਆ ਸੂਈ ਜੇ ਝੋਟੀ।
ਦੂਜਾ ਸੂਆ ਸੂਈ ਆ, ਠੀਕ ਆ। ਤੋਰੀ ਇਹਨੂੰ ਖੋਲ ਕੇ ਜੀ।
ਲਓ ਵੀਰ ਜੀ।
ਠੀਕ ਆ, ਹੁਣ ਕਿੰਨਾ ਕੁ ਚੋਇਆ ਬੋਲਾ ਵੀਰ?
ਬੌਲਾ ਵੀਰ ਜੀ ਇਹਦੇ ਥੱਲੋਂ 3 ਕਿਲੋ ਚੋਇਆ ਜੀ, ਤੇ ਕੁਝ ਬੱਚੇ ਨੂੰ ਚੰਗਾਇਆ ਜੀ।
3 ਕਿਲੋ ਚੋਇਆ ਵਾ। ਤੇ ਹਵਾਨਾ ਚੈੱਕ ਕਰਾਉਨੇ ਆ ਤੁਹਾਨੂੰ ਬਾਹਰ ਕੱਢ ਕੇ। ਥਣ ਵੀ ਬੜਾ ਗੜਵਾ ਲੱਗਾ ਇਹਦਾ। ਆਹ ਵੇਖੋ ਜੀ, ਚੈੱਕ ਕਰੋ ਮੱਝ ਦੀ ਪਰਸਨੈਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ ਜੀ। ਆਹ ਵੇਖੋ ਜੀ, ਥੋੜਾ ਸੂਏ ਦੇ ਵਿੱਚ ਆਈ ਆ ਤਾਂ ਕਰਕੇ ਥੋੜੀ ਲਿੱਸੀ ਜ਼ਰੂਰ ਲੱਗਦੀ ਹੋਊਗੀ ਵੀਡੀਓ ਤੇ। ਤੇ ਕੱਦ ਵੀ ਨਾਰਮਲ ਆ, ਜ਼ਿਆਦਾ ਵੱਡਾ ਨਹੀਂਗਾ ਕੋਈ। ਫੇਸ ਕੁਆਲਿਟੀ ਵੀ ਚੰਗੀ ਆ ਤੇ ਥਣਾਂ ਦੀ ਕੁਆਲਿਟੀ ਵੀ ਚੰਗੀ ਆ। ਆਹ ਵੇਖੋ ਜੀ, ਪੂਰੀ ਕਾਇਮ ਆ ਗਈ। ਆ ਵੇਖੋ ਥਣ, ਬੜਾ ਮੋਟਾ ਮੋਟਾ ਥਣ ਲੱਗਾ। ਆ ਵੇਖੋ ਜੀ ਥਣ, ਥਣ ਦੀ ਕੁਆਲਿਟੀ ਚੈੱਕ ਕਰੋ। ਵੀਰ ਜੀ, ਥਣ ਓਕੇ ਆ?
ਹਾਂਜੀ ਵੀਰ ਜੀ, ਬਿਲਕੁਲ ਓਕੇ ਹੈ ਜੀ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ, ਜਿੱਦਾਂ ਦਾ ਹੀ ਇਹਦੀ ਮਤਲਬ ਕੁਆਲਿਟੀ ਆ ਅਡਰ ਦੀ, ਉਸ ਹਿਸਾਬ ਨਾਲ ਤੇ ਇਹਨੂੰ 12 ਕਿਲੋ ਕੀ ਜਾਂਦੇ ਨੇ।
ਹਾਂਜੀ, ਠੀਕ ਆ।
ਬਾਕੀ ਝੋਟੀ ਵੀ ਠੀਕ ਹੈ, ਨਾਰਮਲ ਹੈ, ਹੁਣ ਸੂਹ ਚ ਆਈ ਕਰਕੇ ਥੋੜੀ ਲਿੱਸੀ ਲੱਗਦੀ ਹੈ, ਹੈ ਵਜਨ ਵਾਲੀ ਹੈ।
ਹਾਂਜੀ, ਠੀਕ ਆ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਦਾ?
ਮੁੱਲ ਵੀਰ ਜੀ ਇਹਦਾ 85,000 ਰੁਪਿਆ ਕਰਦੇ।
ਮਾਣ ਤਾਣ ਕਿੰਨਾ ਕਰ ਦੋਗੇ?
ਮਾਣ ਤਾਣ ਵੀਰ ਜੀ ਛੋਟ ਕਰ ਦਾਂਗੇ।
85,000 ਚੋਂ ਕਿੰਨੀ ਕੁ?
ਹਾਂਜੀ, ਖੁੱਲੀ ਛੋਟ ਕਰ ਦਾਂਗੇ।
ਠੀਕ ਹੈ ਜੀ। ਦੱਸ ਦੋਗੇ ਕਿੰਨੀ ਕਰ ਦੇਣੀ ਆ?
3000 ਰੁਪਿਆ ਛੋਟ ਕਰ ਦਾਂਗੇ 80 ਦੀ।
80 ਦੀ ਕਰ ਦਿਓ ਪੂਰੀ, ਮੈਂ ਕਹਿੰਦਾ।
80 ਦੀ
ਜਾਣ ਦੋ 80,000 ਦੀ, ਬਾਕੀ ਮੌਕੇ ਤੇ ਛੋੜ ਕਰਾ ਲਿਓ ਜਿਹੜੇ ਵੀਰ ਨੂੰ ਪਸੰਦ ਹੋਵੇ।
ਜੀ।
ਆ ਦੂਜੇ ਨੰਬਰ ਵਾਲੀ ਬਾਰੇ ਦੱਸ ਵੀਰ।
ਦੂਜਾ ਨੰਬਰ ਵੀਰ ਜੀ ਸੂਣ ਵਾਲੀ ਜੀ।
ਇਹ ਗੱਬਣ ਆ।
ਹਾਂਜੀ।
ਇਹਨੂੰ ਤੋਰੀਏ ਜੀ।
ਲਓ ਜੀ।
ਕਿੰਨੇ ਦਿਨ ਲੈ ਜਾਊਗੀ ਇਹ?
ਦਿਨ ਵੀਰ ਜੀ ਹਫਤਾ ਲੈ ਜੂਗੀ।
ਹਫਤਾ ਜੇ ਲੈ ਜਾਊਗੀ। ਬਾਕੀ ਨੀਲੀ ਰਾਵੀ ਚ ਪੱਖ ਰੱਖਦੀ, ਨਿਸ਼ਾਨੀਆਂ ਸਾਰੀਆਂ ਹੈਗੀਆਂ, ਮੱਥੇ ਦੇ ਵੀ ਆ ਤੇ ਪੈਰਾਂ ਤੇ ਵੀ ਤੇ ਪੂਛ ਤੇ ਵੀ। ਤੇ ਕੱਦ ਨਾਰਮਲ ਆ, ਜ਼ਿਆਦਾ ਵੱਡਾ ਨਹੀਂਗਾ ਇਹਦਾ ਵੀ। ਆ ਕਰੋ ਚੈੱਕ ਜੀ, ਨਿਸ਼ਾਨੀਆਂ ਪੂਰੀਆਂ। ਇਹ ਆ ਕਿ ਗੁੰਦਵਾ ਜਿਹਾ ਸਰੀਰ ਆ, ਨਾ ਬਹੁਤੀ ਵੱਡੀ ਆ ਤੇ ਨਾ ਬਹੁਤੀ ਛੋਟੀ ਆ। ਆ ਵੇਖੋ
ਫੇਸ ਕੁਆਲਿਟੀ।
ਫੇਸ ਕੁਆਲਿਟੀ ਵੀ ਚੈੱਕ ਕਰ ਲਓ। ਆ ਜਾਓ, ਲੈ ਜਾਓ। ਸੂਆ ਵੀਰ ਕਿੰਨਵਾ ਇਹਦਾ?
ਸੂਆ ਵੀਰ ਜੀ ਦੂਜਾ ਸੂਆ ਸੂਣਾ ਇਹ।
ਅੱਛਾ, ਦੂਜਾ ਸੂਆ ਸੂਣਾ ਵਾ।
ਹਾਂਜੀ।
ਠੀਕ ਆ। ਥਣ ਵੀ ਸੋਹਣਾ ਲੱਗਾ ਤੇ ਅਡਰ ਵੀ ਸੋਹਣਾ ਤਿਆਰ ਕਰਨ ਡਈ ਆ। ਚੰਗੀ ਤਿਆਰ ਹੋਊਗੀ ਜੇ 5-7 ਦਿਨ ਵੀਰ ਕਹਿੰਦਾ ਲੈ ਜਾਊਗੀ। ਆ ਵੇਖੋ ਜੀ, ਕਰੋ ਚੈੱਕ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹਦੀ ਪਿੱਛੋਂ ਦੀ ਜਿਹੜੀ ਗਰੰਟੀ ਮਿਲੀ ਆਪਾਂ ਨੂੰ 12 ਕਿਲੋ ਦੀ ਗਰੰਟੀ ਮਿਲੀ ਜੇ ਵੀ ਖੁੱਲਾ ਦੁੱਧ ਦਿੰਦੀ ਹੈ।
ਅੱਛਾ, 12 ਕਿਲੋ ਦੁੱਧ ਚਵਾਈ ਜਾਊਗੀ।
ਹਾਂਜੀ।
ਠੀਕ। ਕੱਦ ਥੋੜਾ ਜਿਹਾ ਜ਼ਿਆਦਾ ਵੱਡਾ ਨਹੀਂਗਾ ਹਨਾ?
ਤੇ ਨਾ ਨਾ, ਨਾਰਮਲ ਜਿਹਾ ਕੱਦ ਆ ਬਿਲਕੁਲ।
ਨਾਰਮਲ ਜਿਹਾ ਕੱਦ ਆ।
ਹਾਂਜੀ।
ਠੀਕ ਆ। ਤੇ ਮੁੱਲ ਵੀਰ ਜੀ ਇਹਦਾ ਕਿੰਨਾ ਕਰਨਾ ਜੀ?
ਘਰ ਬਸ ਮੁੱਲ ਵੀਰ ਜੀ ਇਹਦਾ ਕਰਦੇ ਜੇ 75,000 ਰੁਪਈਆ।
ਮਾਣ ਤਾਣ ਕਿੰਨਾ ਕਰਨਾ?
ਮਾਣ ਤਾਨ ਵੀਰ ਜੀ 2000 ਰੁਪਈਆ ਛੋਟ ਕਰ ਦਾਂਗੇ।
70 ਦੀ ਕਰ ਦੋ ਪੂਰੇ ਦੀ।
70 ਦੀ ਦੇ ਦਾਂਗੇ ਜੀ।
ਠੀਕ ਆ। ਆ ਵੇਖੋ, ਬਾਕੀ ਮੌਕੇ ਤੇ ਆਪ ਮਾਣ ਤਾਣ ਕਰਾ ਲਿਓ ਥੋੜਾ ਬਹੁਤਾ, ਜਿੰਨਾ ਕੁ ਆਪਣਾ ਬਣਦਾ ਆਪਾਂ ਕਰਾ ਦਿੰਨੇ ਆ। ਥਣ ਥੁਣ ਵੀਰ ਜੀ ਓਕੇ ਆ ਜੀ?
ਹਾਂਜੀ, ਬਿਲਕੁਲ ਓਕੇ ਵੀਰ ਜੀ।
ਬਾਕੀ ਅਡਰ ਸੋਹਣਾ ਤਿਆਰ ਕਰੂਗੀ ਹਨਾ ਜਦੋਂ ਵੀ ਸੂਣਾ ਇਹਨੇ, ਤੇ ਇਹਦਾ ਵੀ ਚੰਗਾ ਥਣ ਥੁਣ ਲੱਗਾ ਵਾ।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਵਾਲੀ ਵੀਰ ਜੀ ਕਾਫੀ ਸੋਹਣੀ ਆ ਵੀ, ਵੱਡੀ ਆ।
ਇਹ ਹਾਂਜੀ ਵੀਰ ਜੀ, ਵੱਡੀ ਝੋਟੀ ਬਹੁਤ ਸੋਹਣੀ ਸੁਨੱਖੀ ਹੈ।
ਹਾਂਜੀ, ਇਹਦਾ ਸੂਆ ਕਿੰਨਵਾ ਜੀ?
ਸੂਆ ਵੀਰ ਜੀ ਇਹਦਾ ਵੀ ਦੂਜਾ ਹੀ ਜੀ।
ਦੂਜਾ ਸੂਆ। ਖੋਲੋ ਇਹਨੂੰ ਵੀ, ਤੋਰੋ, ਕੋਈ ਗੱਲ ਨਹੀਂ।
ਹਾਂਜੀ।
ਦੂਜਾ ਸੂਆ, ਕੱਦ ਕਾਠ ਵਾਹਵਾ ਵੱਡਾ ਇਹਦਾ ਵੀ। ਆ ਵੇਖੋ ਜੀ, ਫੇਸ ਕੁਆਲਿਟੀ ਚੈੱਕ ਕਰ ਲਓ।
ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ। ਥਣ ਥੁਣ ਬੜਾ ਸੋਹਣਾ ਲੱਗਾ, ਅਡਰ ਵੀ ਸੋਹਣਾ ਤਿਆਰ ਕਰੂਗੀ। ਬਾਕੀ ਝੋਟੀ ਸੁਨੱਖੀ ਆ ਪੂਰੀ। ਆਹ ਵੇਖੋ, ਵੇਖੋ, ਕਰੋ ਚੈੱਕ। ਲੈ ਆ ਵੀਰੇ ਨੂੰ, ਜਾਣ ਦੇ, ਜਾਣ ਦੇ। ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ। ਆਹ ਵੇਖੋ ਜੀ, ਚੈੱਕ ਕਰੋ, ਬਹੁਤ ਹੀ ਸੋਹਣੀ ਆ, ਕੁਆਲਿਟੀ ਚੰਗੀ ਆ ਝੋਟੀ ਦੀ। ਵੇਖ ਸਕਦੇ ਆ ਥਣ ਦਾ ਗੈਪ ਵੀ ਚੰਗਾ ਤੇ ਥਣ ਵੀ ਸੋਹਣਾ ਲੱਗਾ, ਮੁੱਠੀ ਦੀ ਚਵਾ ਵਾਲਾ, ਹਵਾਨਾ ਵੀ ਸੋਹਣਾ ਤਿਆਰ ਕਰੂਗੀ। ਆਹ ਵੇਖੋ ਜੀ ਹਵਾਨਾ। ਵੀਰ ਨੂੰ ਪੁੱਛਾਂਗੇ ਕਿ ਦੁੱਧ ਕਿੰਨਾ ਕੁ ਚਵਾਈ ਜਾਊਗੇ। ਦੱਸੋ ਵੀਰ ਜੀ, ਕਿੰਨਾ ਕੁ ਚਵਾਊ ਦੁੱਧ ਇਹ?
ਦੁੱਧ ਵੀਰ ਜੀ ਇਹਦੇ ਥੱਲੇ ਜਿਹੜਾ ਪਹਿਲੇ ਸੂਏ ਦਾ ਰਿਕਾਰਡ ਜੇ ਇਹਦਾ 15 ਕਿਲੋ ਦਾ ਜੀ।
ਅੱਛਾ, 15 ਕਿਲੋ ਪਹਿਲੇ ਸੂਏ ਚਵਾਇਆ।
ਹਾਂਜੀ।
ਠੀਕ ਹੈ, ਤੇ ਹੁਣ
ਤੇ ਐਤਕੀ ਤੁਹਾਨੂੰ ਪਤਾ ਜਿੱਡੀ ਤਗੜੀ ਝੋਟੀ, ਕੱਦ ਵਜਨ ਵਾਲੀ ਝੋਟੀ ਆ।
ਹਾਂਜੀ।
ਥਣ ਥੁਣ ਬਹੁਤ ਸੁਨੱਖਾ ਵਾ, ਦੁੱਧ 17 ਕਿਲੋ ਇਹਨੂੰ ਕੀ ਆਂਦਾ ਜੀ।
ਜੀ, ਤੇ ਮੁੱਲ ਕਿੰਨਾ ਕਰੋਗੇ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਮੁੱਲ ਤੇ ਕਰਦੇ ਜੀ ਉਦਾਂ 1.30।
ਹਾਂਜੀ।
ਤੇ ਜਿਹੜੀ ਆਪਾਂ ਫੜਾ ਦੇਣੀ 1.25 ਦੀ ਫੜਾ ਦਾਂਗੇ।
ਠੀਕ ਆ, 20 ਦੇ ਨਾ ਕਰ ਦਈਏ ਪੂਰੇ ਦੀ?
1.20 ਦੀ ਦੇ ਦਾਂਗੇ ਇਹਨਾਂ ਦਾ।
ਛੋੜ ਕਰ ਦਿਓ ਮੌਕੇ ਤੇ, ਹਨਾ?
ਹਾਂਜੀ।
ਬਾਕੀ ਝੋਟੀ ਬਹੁਤ ਹੀ ਸੋਹਣੀ ਆ, ਮੁੱਲ ਬਹੁਤ ਜਾਇਜ਼ ਕੀਤਾ ਵੀਰ ਨੇ। ਸਿੰਗ ਦੀ ਕੁਆਲਿਟੀ ਪੱਖੋਂ, ਥਣਾਂ ਪੱਖੋਂ ਬਹੁਤ ਹੀ ਚੰਗੀ ਆ ਜੀ।
ਹਾਂਜੀ।
ਆਹ ਵੇਖੋ ਜੀ, ਸੋਹਣੀ ਸੁਨੱਖੀ ਪੂਰੀ ਆ, ਜਿੱਦਾਂ ਕਹਿ ਦੋ ਨਾ ਸ਼ੌਕੀਨ ਝੋਟੀ ਉਹ ਆ।
ਹਾਂਜੀ, ਪੂਰੀ ਸ਼ੌਕੀਨ ਆ ਵੀਰ ਜੀ।
ਜੀ, ਅਗਲੇ ਵੀ ਬਾਰੇ ਦੱਸੀਏ ਵੀਰ ਜੀ।
ਹਾਂਜੀ।
ਇਹ ਵੀ ਵੱਡੀ ਆ ਮੱਝ, ਹਨਾ?
ਹਾਂਜੀ ਵੀਰ ਜੀ।
ਠੀਕ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਸੂਆ ਵੀਰ ਜੀ ਤੀਜਾ ਸੂਆ ਸੂਈ ਜੇ।
ਤੋਰ ਲਓ ਇਹਨੂੰ ਵੀ ਵੀਰ ਜੀ, ਤੋਰ ਲਓ, ਆਜੋ। ਤੀਜਾ ਸੂਏ ਸੂਈ ਆ ਇਹ?
ਹਾਂਜੀ। ਇਹਦਾ ਬੱਚਾ ਮਰ ਗਿਆ ਜੇ ਤੇ ਬੂਸ਼ੀ ਤੇ ਜੇ।
ਅੱਛਾ, ਬੱਚਾ ਮਰ ਗਿਆ, ਬੂਸ਼ੀ ਆ ਟੰਗੀ ਆ?
ਹਾਂਜੀ।
ਆ ਇਹਦੀ ਬੂਸ਼ੀ ਆ?
ਹਾਂਜੀ।
ਠੀਕ ਆ, ਆਹ ਬੂਸ਼ੀ ਬਣਾਈ ਇਹਦੀ ਤੇ ਬੱਚਾ ਮਰ ਗਿਆ। ਕਿੰਨਾ ਚਿਰ ਹੋ ਗਿਆ ਉਹ ਸੂਈ ਨੂੰ?
ਸੂਈ ਨੂੰ ਵੀਰ ਜੀ ਅੱਜ ਇਹਨੂੰ 10ਵਾਂ ਦਿਨ ਜੀ।
10ਵਾਂ ਦਿਨ। ਆ ਜਾ, ਲੈ ਆ, ਤੋਰ ਲਿਆ ਵੀਰ। ਆਹ ਵੇਖੋ ਜੀ, ਕੱਦ ਚੈੱਕ ਕਰੋ ਮੱਝ ਦਾ। ਦੁੱਧ ਵੀਰ ਕਿੰਨਾ ਇਹਦਾ, ਨਾਲ ਨਾਲ ਦੱਸੀ ਜਾ।
ਦੁੱਧ ਵੀਰ ਜੀ ਹਾਲ ਦੀ ਘੜੀ ਦੇ ਥੱਲੇ ਹੈਗਾ ਜੇ 8 ਕਿਲੋ।
8 ਕਿਲੋ ਦੁੱਧ।
ਹਾਂਜੀ।
ਠੀਕ ਆ, ਆਉਣ ਦੇ। ਆ ਜਾ, ਉਹ ਆ ਜਾ ਕਰਮਾਂ ਵਾਲੀਏ। ਵੀਰ ਨੂੰ ਕਮਜ਼ੋਰ ਜਿਹਾ ਵੇਖ ਕੇ ਖਿੱਚੀ ਜਾਨੀ ਆ, ਤਗੜਾ ਹੋ ਗਿਆ ਤੈਨੂੰ ਧੂ ਕੇ ਲੈ ਜਾਊਗਾ। ਆ ਵੇ, ਵਜਨ ਘੱਟ ਵੀਰ ਦਾ ਤੇ ਖਿੱਚ ਕੇ ਲੈ ਜਾਂਦੀ ਏ।
ਬਾਕੀ ਮੱਝ ਹਾਂ।
ਸ਼ੈਤਾਨੀਆਂ ਕਰਦੀ ਤੇਰੇ ਨਾਲ। ਆ ਵੇਖੋ, ਚੈੱਕ ਕਰੋ ਜੀ ਕੱਦ ਕਾਠ। ਲੈ ਕਰ ਗੱਲ। ਆ ਵੇਖੋ ਜੀ, ਕੱਦ ਕਾਠ ਪੱਖੋਂ ਵਾਹਵਾ ਵੱਡੀ ਆ। ਥੋੜਾ ਜਿਹਾ ਨਾ ਘਰੋਂ ਬਾਹਰ ਘੱਟ ਨਿਕਲੀ ਆ ਇਹ।
ਹਾਂਜੀ।
ਤੇ ਡਰਦੀ ਲੱਗਦਾ। ਆ ਜਾਓ, ਲੈ ਆਓ ਵੀਰ ਜੀ, ਬੰਨ੍ਹ ਦਿਓ, ਕੋਈ ਗੱਲ ਨਹੀਂ। ਤੇ ਹਾਂ, ਆ ਨਾੜਾਂ ਨੂੜਾਂ ਚੰਗੀਆਂ ਲੱਗੀਆਂ, ਦੁੱਧ ਵਾਲੀਆਂ ਪੈਪਾਂ ਥੱਲੇ ਹਵਾਨੇ ਦੇ। ਆ ਵੇਖੋ ਜੀ, ਥਣ ਇਹਦਾ ਵੀ ਸੋਹਣਾ ਲੱਗਾ। ਇਸ ਟਾਈਮ ਤੇ 8 ਕਿਲੋ ਦੁੱਧ ਜਿਹੜਾ ਵੀਰ ਦੱਸਦਾ ਵਾ ਵੀ ਤਿਆਰ ਆ ਇਹਦੇ ਕੋਲ, ਤੇ ਬੂਸ਼ੀ ਦੇ ਮਿਲਦੀ ਆ। ਆ ਵੇਖੋ।
ਕਿੰਨਾ ਕੁ ਚਿਰ ਦੱਸਿਆ ਸੂਈ ਨੂੰ?
ਸੂਈ ਨੂੰ ਵੀਰ ਜੀ ਅੱਜ ਇਹਨੂੰ 10ਵਾਂ ਦਿਨ ਜੇ ਪੂਰਾ।
ਅੱਛਾ, 10ਵਾਂ ਦਿਨ ਹੋ ਗਿਆ।
ਹਾਂਜੀ।
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ ਵੀਰ ਜੀ?
ਨਾ ਨਾ ਵੀਰ ਜੀ।
ਠੀਕ ਆ, ਓਕੇ ਆ ਸਾਰੇ?
ਹਾਂਜੀ।
ਠੀਕ ਹੈ ਜੀ, ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ ਮੁੱਲ ਆ, ਉਹ 90,000 ਕਰਦੇ ਜੀ।
ਹਾਂਜੀ, ਅੱਛਾ ਜੀ।
ਹਾਂਜੀ।
ਛੋੜ ਕਿੰਨੀ ਕਰ ਦੋਗੇ?
ਛੋਟ ਵੀਰ ਜੀ 85,000 ਦੀ ਦੇ ਦਾਂਗੇ, ਹੋਰ ਦੱਸੋ।
80 ਦੀ ਨਾ ਕਰ ਦਈਏ ਪੂਰੀ?
ਨਹੀਂ ਵੀਰ ਜੀ, 80 ਦੀ ਨਾ ਕਰੀਏ।
ਕਰਦੇ ਪਰਾਂ।
ਚਲੋ 80 ਦੀ ਦੇ ਦਾਂਗੇ।
ਬੱਚਾ ਵੀ ਹੈ ਨਹੀਂ, ਬੂਸ਼ੀ ਦੇ ਮਿਲਦੀ ਆ ਹਨਾ।
ਹਾਂ, ਜਾਓ 80 ਦੀ ਦੇ ਦਾਂਗੇ, ਹੋਰ ਦੱਸੋ।
ਠੀਕ ਹੈ, ਦੁੱਧੋਂ ਵਾਜੂਗੀ ਥੋੜਾ ਬਹੁਤਾ ਕਿ ਨਹੀਂ?
ਹਾਂਜੀ ਹਾਂਜੀ ਵੀਰ ਜੀ, ਮੈਂ ਨਾ ਵੀਰ 7 ਕਿਲੋ ਲਾ ਕੇ ਚੱਲੇ ਆਪਣੇ ਕੋਲ ਕੋਈ, 8 ਕਿਲੋ ਤੋਂ ਪਲੱਸ ਦੁੱਧ ਹੋਊਗਾ ਵੀਰ ਕੋਈ 7 ਕਿਲੋ ਲਾ ਕੇ ਚੱਲੇ, ਮੱਝ ਜਾ ਕੇ ਸਾਂਭ ਲੇ।
ਹੁਣ ਤੇ 8 ਕਿਲੋ ਹੀ ਮੰਨ ਕੇ ਖੜੇ ਕੋਈ ਹਨਾ। ਅੱਛਾ ਠੀਕ ਆ,
ਮੱਝ ਜ਼ਿਆਦਾ ਨਹੀਂ, ਮੱਝ 10-12 ਕਿਲੋ ਦੁੱਧ ਤੋਂ ਨਹੀਂ ਟੁੱਟਦੀ।
ਠੀਕ ਹੈ ਜੀ। ਅਗਲੇ ਨੰਬਰ ਵਾਲੀ ਬਾਰੇ ਦੱਸੋ ਜੀ। ਇਹਦਾ ਸੂਆ ਕਿੰਨਵਾਂ ਜੀ?
ਸੂਆ ਵੀਰ ਜੀ ਇਹਦਾ ਚੌਥਾ ਸੂਆ ਜੀ।
ਚੌਥਾ ਸੂਆ। ਆ ਜਾਓ, ਇਹਨੂੰ ਲੈ ਆਓ, ਤੋਰ ਲਿਆਓ। ਗੱਬਣ ਆਏ ਵੀਰ?
ਹਾਂਜੀ, ਗੱਭਣ ਆ, ਬਿਲਕੁਲ ਤਿਆਰ ਵੀਰ ਜੀ।
ਇਹ ਵੀ ਤਿਆਰ ਹੀ ਆ। ਕੱਦ ਕਾਠ ਇਹਦਾ ਵੀ ਚੈੱਕ ਕਰ ਲਓ। ਥਣ ਥੁਣ ਇਹਨੂੰ ਵੀ ਚੰਗਾ ਲੱਗਾ, ਵੱਡੇ ਪੱਲੇ ਦੀ ਆ ਮੱਝ। ਸੂਆ ਚੌਥਾ ਦੱਸਦਾ ਵੀਰ। ਆਹ ਵੇਖੋ ਜੀ, ਚੈੱਕ ਕਰੋ ਇਹਨੂੰ। ਲੈ ਜਾ ਵੀਰ, ਚੱਲ ਚੱਲ ਸ਼ੇਰਾ ਚੱਲ। ਥਣ ਬੜਾ ਸੋਹਣਾ ਲੱਗਾ ਇਹਨੂੰ, ਐ ਨਿੱਗਰ ਆ ਕੇ ਪੂਰੀ। ਆਹ ਵੇਖੋ। ਦਿਨ ਕਿੰਨੇ ਕੁ ਲੈ ਜੂ ਵੀਰ ਅਜੇ?
ਦਿਨ ਵੀਰ ਜੀ 3-4 ਦਿਨ ਲੈ ਜੂਗੇ।
ਅੱਛਾ, 3 ਤੋਂ 4 ਦਿਨ ਲੈ ਜੂ।
ਹਾਂਜੀ
ਥਣ ਵੀ ਸੋਹਣਾ ਲੱਗਾ ਵਾ ਕਿ ਤਿਆਰ ਹੀ ਆ ਕੇ।
ਹਾਂਜੀ।
ਆ ਜਾ ਲੈ ਆ। ਆ ਵੇਖੋ, ਬਾਕੀ ਨਾੜਾਂ ਨੂੜਾਂ ਬੜੀਆਂ ਜੇ ਦੁੱਧ ਵਾਲੀਆਂ ਜਿਹੜੀਆਂ ਹੁੰਦੀਆਂ ਵਾ। ਤੇ ਵੀਰ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਇਹਦੀ 18 ਕਿਲੋ ਦੀ ਗਰੰਟੀ ਜੀ।
ਠੀਕ ਆ, ਲੈ ਜਾ ਲੈ ਜਾ ਲੈ ਜਾ, ਬੰਨ ਦੇ ਇਹਨੂੰ। 18 ਕਿਲੋ ਦੀ ਵੀਰ ਗਰੰਟੀ ਦੱਸਦਾ। ਆ ਵੇਖੋ ਜੀ, ਬਾਕੀ ਮੱਝ ਵੱਡੀ ਆ ਕਾਫੀ, ਚੰਗੀ ਭਲੀ ਆ, ਛੋਟੀ ਨੀ ਗੀ। ਥਣਾ ਥੁਣਾ ਦੀ ਵੀਰ ਜੀ ਓਕੇ ਆ, ਕੋਈ ਵਾਧ ਘਾਟ ਨਹੀਂ ਗੀ ਹੈਗੀ?
ਬਿਲਕੁਲ ਬਿਲਕੁਲ ਵੀਰ ਜੀ। ਨਾ ਨਾ ਵੀਰ ਜੀ ਨਾ।
ਠੀਕ ਆ ਠੀਕ ਆ। ਆ ਜਾ ਬੰਨਿਆ ਬਾਹਰ। ਦੁੱਧ 18 ਲੀਟਰ ਚ ਆਊ ਫਿਰ, ਹੈਂ?
ਹਾਂਜੀ ਵੀਰ ਜੀ, ਗਰੰਟੀ ਪੂਰੀ।
ਠੀਕ ਆ। ਤੇ ਮੁੱਲ
ਮੁੱਲ ਵੀਰ ਜੀ ਇਹਦਾ ਜਿਹੜਾ ਇੱਕ ਕਰਦੇ ਜੇ ਉਹ 1.25 ਕਰਦੇ ਜੀ,
ਮਾਣ ਤਾਣ
1.20 ਦੀ ਦੇ ਦਾਂਗੇ।
ਛੋੜ ਕਿੰਨੀ ਕਰਾਈਏ ਫੇ?
2000 ਰੁਪਏ ਛੋਟ ਕਰਦਾ,
5 ਹੀ ਕਰ ਦਈਏ ਚੋਂ 15 ਦੀ ਜਾਣ ਤੇ
1.15 ਦੀ ਦੇ ਦਾਂਗੇ
ਮੌਕੇ ਤੇ ਮਾਣ ਤਾਣ ਕਰ ਦਿਓ ਹਨਾ।
ਜੀ।
ਬਾਕੀ ਮੱਝ ਵੱਡੀ ਆ, ਆ ਕੇ ਵੇਖੋਗੇ ਤੇ ਤੁਹਾਡਾ ਰੂਹ ਖੁਸ਼ ਹੋ ਜਾਊਗੀ ਜਦੋਂ ਉਹਨੂੰ ਤੁਸੀਂ ਆਉਣਾ ਵਾ।
ਹਾਂਜੀ
ਇਹ ਆ ਕਿ ਵੇਖ ਕੇ ਤੁਸੀਂ ਆਪ ਕਹਿਣਾ ਵੀ ਵੱਡੀ ਆ।
ਹਾਂਜੀ।
ਥਣ ਥੁਣ ਬੜਾ ਸੋਹਣਾ ਗੈਪ ਤੇ ਲੱਗਾ ਵਾ। ਤੇ ਥਣਾਂ ਦੀ ਵੀਰ ਜੀ ਵਾਧ ਘਾਟ ਨਹੀਂ ਹੈ ਕੋਈ?
ਨਾ ਨਾ ਵੀਰ ਜੀ, ਰੁਪਈਏ ਦੇ ਨਹੀਂ ਹੋਊਗੀ।
ਠੀਕ ਆ। ਤੇ ਉਹ ਲਾਸਟ ਵਾਲੀ ਜਿਹੜੀ
ਲਾਸਟ ਵਾਲੀ ਵੀਰ ਜੀ ਤੋਕੜ ਜੇ।
ਤੋਕੜ।
ਹਾਂਜੀ, ਬਣੀ ਵੀ ਆ, ਬਣੀ ਨੂੰ ਹਾਲੇ ਮਹੀਨਾ ਹੀ ਹੋਇਆ ਜੀ।
ਅੱਛਾ, ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਵੀਰ ਜੀ ਇਹਦੇ ਥੱਲੇ ਹੈਗਾ 6 ਕਿਲੋ।
ਠੀਕ ਹੈ, ਤੋਰੀ ਇਹਨੂੰ ਵੀ।
ਹਾਂਜੀ
ਆ ਵੇਖੋ ਜੀ, ਵੱਡੇ ਕੱਦ ਦੀ ਮਾਲਕ ਆ ਵੀ। ਇਸ ਟਾਈਮ ਤੇ 6 ਕਿਲੋ ਦੁੱਧ ਆ ਤੇ ਬਣੀ ਵੀ ਆ ਵੀਰ ਦੱਸਦਾ। ਲੈ ਆ ਵੀਰ, ਲੈ ਆ, ਜਾ ਆ ਜਾ। ਕੱਦ ਕਾਠ ਵੱਲੋਂ ਚੰਗੀ ਵੱਡੀ ਆ ਝੋਟੀ, ਚੰਗੀ ਸੋਹਣੀ ਹੈਗੇ। ਲੈ ਜਾਓ। ਆ ਵੇਖੋ। ਬਾਕੀ ਕੋਈ ਸਾਂਭਣ ਵਾਲਾ ਲੈ ਜੇ ਤੇ ਤਿਆਰ ਵੀ ਹੋ ਸਕਦੀ ਗਾਂ। ਬੰਦੇ ਪਾਉ ਬੰਦੇ। ਹਾਂਜੀ ਵੀਰ ਜੀ।
ਹਾਂਜੀ ਵੀਰ ਜੀ।
ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਨੇ?
ਸੱਜਰ ਨੇ ਵੀਰ ਜੀ ਇਹਨੇ 16 ਕਿਲੋ ਦਿੱਤਾ ਜੀ।
ਠੀਕ ਆ।
ਹਾਂਜੀ।
ਤੇ ਹੁਣ 6 ਕਿਲੋ ਹੀ ਆ?
ਹਾਂਜੀ, ਹੁਣ 6 ਕਿਲੋ ਜੀ।
ਠੀਕ ਆ। ਬਣੀ ਨੂੰ ਕਿੰਨਾ ਕੁ ਚਿਰ ਹੋ ਗਿਆ?
ਬਣੀ ਨੂੰ ਵੀਰ ਜੀ ਮਹੀਨਾ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂਜੀ।
ਠੀਕ ਆ। ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ 75,000 ਰੁਪਏ।
ਥੋੜਾ ਛੋੜ ਕਰੋ, ਘੱਟ ਕਰੋ ਥੋੜਾ ਜਿਹਾ ਭਾਜੀ।
ਜਾਓ ਵੀਰ ਜੀ, ਜਿੰਨੇ ਦੀ ਚੰਗੀ ਲੱਗਦੀ।
70,000 ਦੀ ਕਰ ਦਈਏ?
ਦੇ ਦਾਂਗੇ, 70 ਦੀ ਦੇ ਦਾਂਗੇ।
ਛੋੜ ਕਿੰਨੀ ਕਰੋਗੇ?
ਛੋਟ 1000 ਰੁਪਿਆ ਕਰਾਂਗੇ 70 ਚ।
ਮੈਂ ਕਹਿੰਦਾ ਹੋਰ 1000 ਕਰ ਦੇ।
ਜਾਂ 68 ਦੀ ਦੇ ਦਾਂਗੇ।
68,000 ਦੀ। ਬਾਕੀ ਜਿਹਨੂੰ ਪਸੰਦ ਹੋਵੇ ਲੈ ਜੇ, ਗਾਂ ਤਿਆਰ ਕਰ ਲੇ।
ਹਾਂਜੀ।
ਤੇ ਇਹ ਆ ਕਿ ਝੋਟੀ ਲੱਖ ਰੁਪਈਏ ਤੋਂ ਬਾਹਰ ਵਿਕੂਗੀ, ਹਨਾ?
ਵਧੀਆ ਵਧੀਆ ਵੀਰ ਜੀ, ਜਿੱਡਾ ਕੱਦ ਵਜਨ ਹੈ ਇਹਦਾ।
ਠੀਕ ਹੈ ਜੀ। ਹਾਂਜੀ, ਤੇ ਇਹ ਭਾਜੀ ਇਹ ਝੋਟੀ ਬਾਰੇ?
ਇਹ ਵੀਰ ਜੀ ਪਹਿਲਾ ਸੂਆ ਸੂਈ ਜੇ।
ਸੂਈ ਆ।
ਹਾਂਜੀ, ਤੇ ਬੱਚਾ ਜਿੱਦਣ ਸੂਈ ਸੀ ਉਦਣ ਹੀ ਮਰ ਗਿਆ ਸੀ ਇਹਦਾ।
ਬੱਚਾ ਮਰ ਗਿਆ, ਜੰਮਦੀ ਦਾ, ਜੰਮਦਾ ਹੀ ਮਰ ਗਿਆ।
ਹਾਂਜੀ, ਜੰਮਦਾ ਮਰ ਗਿਆ ਸੀ ਵੀਰ ਜੀ।
ਠੀਕ ਹੈ ਜੀ, ਠੀਕ ਹੈ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨੂੰ ਅੱਜ ਚੌਥਾ ਦਿਨ ਜੇ।
ਚੌਥਾ ਦਿਨ।
ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਵੀਰ ਜੀ ਇਹਦੇ ਕੋਲ ਇਸ ਟਾਈਮ ਤੇ?
ਦੁੱਧ ਵੀਰ ਜੀ ਇਹਦੇ ਕੋਲ ਥੱਲੇ ਹੈਗਾ ਜੀ 5 ਕਿਲੋ।
5 ਕਿਲੋ ਦੁੱਧ ਹੈ।
ਹਾਂਜੀ।
ਠੀਕ ਹੈ ਜੀ। ਥਣ ਥੁਣ ਸਾਫ ਆ?
ਹਾਂਜੀ, ਮਿਲਦੀ ਥਾਪੀ ਤੇ ਹੀ ਹੈ।
ਥਾਪੀ ਤੇ ਟੀਕਾ ਤਾਂ ਨਹੀਂ ਲਾਉਣਾ ਪੈਂਦਾ?
ਨਹੀਂ ਨਹੀਂ ਵੀਰ ਜੀ, ਬਿਲਕੁਲ ਥਾਪੀ ਤੇ ਮਿਲਦੀ।
ਪਹਾੜਾ ਪਾਉਣਾ ਪੈਂਦਾ?
ਨਾ ਨਾ, ਕੋਈ ਪਹਾੜਾ ਛਾੜਾ ਨਹੀਂ ਵੀਰ ਜੀ।
ਠੀਕ ਆ। ਤੋਰੀਏ ਵੀਰ ਜੀ ਇਹਨੂੰ। ਆ ਵੇਖੋ, ਝੋਟੀ ਬੜੀ ਸੁਨੱਖੀ ਆ ਤੇ ਤਾਜੀ ਸੂਈ ਵੀਰ ਦੱਸਦਾ। ਆ ਵੇਖੋ ਜੀ, ਬੱਚਾ ਹੈ ਨਹੀਂਗਾ ਇਹਦਾ। 5 ਕਿਲੋ ਦੁੱਧ ਤਿਆਰ ਆ ਇਸ ਟਾਈਮ ਤੇ ਇਹਦੇ ਕੋਲ। ਆ ਵੇਖੋ ਜੀ, ਕੰਪੈਕਟ ਜਿਹਾ ਹਵਾਨਾ ਇਹਦਾ। ਆ ਵੇਖੋ, ਆ ਜਾਓ ਆ ਜਾਓ ਆ ਜਾਓ ਆ ਜਾਓ, ਬੰਦ ਹੋ। ਡਰਦੀ ਆ ਥੋੜਾ ਜਿਹਾ ਸਾਡੇ ਤੋਂ। ਬਾਕੀ ਕਾਇਮ ਆ ਪੂਰੀ ਝੋਟੀ। ਕਿੰਨਾ ਕੁ ਵੀਰ ਜੀ ਦੁੱਧ ਚਵਾਈ ਜਾਊਗੀ ਤੁਹਾਡੇ ਆਈਡੀਆ ਨਾਲ?
ਦੁੱਧ ਵੀਰ ਜੀ ਇਹ ਜ਼ਿਆਦਾ ਨਹੀਂ, 9-10 ਕਿਲੋ ਚਵਾਈ ਜਾਊਗੀ।
ਠੀਕ ਆ।
ਬਾਕੀ ਹਜੇ ਝੋਟੀ ਥੋੜੀ ਜਿਹੀ ਸਾਂਭਣ ਵਾਲੀ ਜੀ, ਸੂਸਾ ਜਾਈ ਕਰਕੇ, ਪਹਿਲਣ ਕਰਕੇ।
ਠੀਕ ਆ।
ਥੋੜਾ ਜਿਹਾ ਇਹ ਆ ਵੀ ਸਾਂਭ ਦੀ ਲੋੜ ਹੈ ਝੋਟੀ ਨੂੰ।
ਜੀ। ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ 62,000 ਰੁਪਇਆ।
ਛੋੜ ਕਿੰਨੀ ਕਰਨੀ ਆ?
60 ਦੀ ਦੇ ਦਾਂਗੇ ਜੀ।
ਮੈਂ ਕਹਿੰਦਾ ਦੋ ਹੋਰ ਕਰ ਦੇ।
ਜਾਂ 58 ਦੀ ਦੇ ਦਾਂਗੇ।
ਠੀਕ ਹੈ ਜੀ। ਬਾਕੀ ਮੌਕੇ ਤੇ ਮਾਣ ਤਾਣ ਖੁਦ ਕਰਾ ਲਿਓ ਜੀ। ਬਹੁਤ ਹੀ ਸੋਹਣੀ ਝੋਟੀ ਆ, ਥਣ ਵੇਖੋ ਬੜਾ ਸੋਹਣਾ ਲੱਗਾ। 58,000 ਚੋਂ ਮਾਣ ਤਾਣ ਹੋ ਜਾਊਗਾ। ਆ ਵੇਖੋ ਜੀ। ਅਗਲੇ ਨੰਬਰ ਵਾਲੀ ਬਾਰੇ ਦੱਸ ਵੀਰੇ, ਗੱਬਣਾ ਕਿ ਸੂਈ ਆ?
ਗੱਬਣ, ਗੱਬਣ ਹੈ ਵੀਰ ਜੀ।
ਠੀਕ ਹੈ। ਕਿੰਨੇ ਦਿਨ ਲੈ ਜਾਊ? ਖੋਲ ਲਾ ਇਹਨੂੰ ਵੀਰ, ਨਾਲ ਨਾਲ ਦੱਸੀ ਜਾ।
ਇਹਦਾ ਵੀਰ ਜੀ ਦੂਜਾ ਸੂਆ ਸੂਣਾ ਜੀ ਇਹਨੇ।
ਹਾਂ।
ਤੇ ਦਿਨ ਇਹ ਹਾਲੇ 20 ਦਿਨ ਖੜਦੀ ਹੈ।
ਅੱਛਾ, 20 ਦਿਨ ਲੈ ਜਾਊਗੀ।
ਹਾਂਜੀ।
ਬਾਕੀ ਥਣ ਥੁਣ ਦੀ ਕੁਆਲਿਟੀ ਸੋਹਣੀ ਲੱਗੀ ਇਹਨੂੰ ਵੀ।
ਹਾਂਜੀ।
ਝੋਟੀ ਸਾਰੀ ਬਹੁਤ ਸਾਫ਼ ਹੈ।
ਠੀਕ ਹੈ, ਥਣ ਬੜਾ ਚੰਗਾ ਲੱਗਾ। ਦਿਨ ਕਿੰਨੇ ਦੱਸਿਆ ਵਾ?
ਦਿਨ ਵੀ ਜੀ 20 ਦਿਨ ਖੜਦੀ।
20 ਦਿਨ ਲੈ ਜਾਊਗੀ। 20 ਦਿਨਾਂ ਨੂੰ ਇਹ ਆ ਕਿ ਹਵਾਨਾ ਜਿਹੜਾ ਪੂਰਾ ਐਂ ਲਿਸ਼ਕਦਾ ਹੋ ਜਾਊਗਾ, ਬਾਹਰ ਨੂੰ ਦਿਖਦਾ ਹੋ ਜਾਊਗਾ।
ਦਿਖਦਾ ਹੈ।
ਚੰਗੀ ਕਾਇਮ ਆ। ਤੇ ਸਿੰਗੀ ਨਿੱਕੀ ਨਿੱਕੀ ਲੱਗੀ ਆ ਇਹਨੂੰ, ਸੂਆ ਦੂਜਾ। ਆ ਵੇਖੋ, ਲੈ ਜਾਓ। ਬਾਕੀ ਵੱਡੇ ਕੱਦ ਦੀ ਮਾਲਕ ਆ ਜੀ ਇਹ ਵੀ। ਥਣ ਇਹਦਾ ਵੀ ਸੋਹਣਾ ਲੱਗਾ, ਗੈਪ ਤੇ ਲੱਗਾ ਵਾ। ਬਾਕੀ ਜੇ ਕੋਈ ਵੀ ਗੱਲ ਕੋਈ ਪੁੱਛਣ ਵਾਲੀ ਰਹਿ ਗਈ ਹੋਵੇ, ਕਈਆਂ ਚੀਜ਼ਾਂ 'ਚ ਰਹਿ ਜਾਂਦੀ ਆ, ਉਹ ਵੀਰ ਦਾ ਨੰਬਰ ਦਿੱਤਾ ਤੇ ਉਹ ਵੀਰ ਨੂੰ ਫੋਨ ਤੇ ਵੀ ਪੁੱਛ ਸਕਦੇ ਆ ਤੁਸੀਂ, ਕਿਉਂਕਿ ਜ਼ਿਆਦਾ ਪਸ਼ੂਆਂ ਦੇ ਵਿੱਚ ਕਈ ਵਾਰ ਕੁਝ ਗੱਲਾਂ ਯਾਦ ਨਹੀਂ ਰਹਿੰਦੀਆਂ। ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀ ਜੀ ਜਿੱਡੀ ਤਗੜੀ ਝੋਟੀ ਆ, ਇਹਨੂੰ 14-15 ਕਿਲੋ ਕੀ ਜਾਂਦਾ ਜੀ।
ਠੀਕ ਆ, ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀ ਜੀ ਇਹਦਾ ਮੌਕੇ ਤੇ ਕਰਾਂਗੇ।
ਮੌਕੇ ਤੇ ਕਰ ਲਿਓ। ਠੀਕ ਆ, ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰ ਲਿਓ। ਤੇ ਆ ਜਿਹੜੀ ਆ ਕੁੰਡੀ ਚੂਰ ਝੋਟੀ ਜਿਹਦੇ ਸਿੰਗ ਦੇ ਵਿੱਚ ਰੁਪਈਆ ਨੀ ਲੰਘਦਾ।
ਇਹ ਵੀ ਜੀ ਤੋਕੜ ਝੋਟੀ ਜੀ।
ਆਹ ਵੇਖੋ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਝੋਟੀ ਤੋਕੜ।
ਹਾਂਜੀ।
ਕਿੰਨਾ ਕੁ ਚਿਰ ਹੋ ਗਿਆ ਉਹ ਸੂਈ ਨੂੰ?
ਪਹਿਲਣ ਝੋਟੀ ਏ, ਇਹਨੂੰ ਸੂਈ ਨੂੰ ਹੋ ਗਏ ਜੇ 4 ਮਹੀਨੇ ਹੋ ਗਏ ਜੀ।
4 ਮਹੀਨੇ ਹੋ ਗਏ। ਬਣੀ ਕਿ ਨਹੀਂ ਗਾਂ ਬਣੀ?
ਬਣੀ ਬਣੀ ਵੀਰ ਜੀ।
ਕਿੰਨਾ ਚਿਰ ਹੋ ਗਿਆ ਬਣੀ ਨੂੰ?
ਆ ਵੀਰ ਜੀ, 28 ਤਰੀਕ ਨੂੰ ਇਹਨੂੰ 2 ਮਹੀਨੇ ਹੋ ਜਾਣੇ ਜੀ।
2 ਮਹੀਨੇ ਹੋ ਗਏ ਬਣੀ।
ਹਾਂਜੀ, ਹੋ ਜਾਣੇ 28 ਤਰੀਕ ਨੂੰ।
ਹੋ ਜਾਣੇ ਆ ਹਨਾ?
ਹਾਂਜੀ।
ਤੇ ਆਪਣਾ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਥੱਲੇ ਹੈਗਾ ਜੀ 6 ਕਿਲੋ।
6 ਕਿਲੋ ਦੁੱਧ ਤਿਆਰ ਆ।
ਬਿਲਕੁਲ ਤਿਆਰ ਵੀਰ ਜੀ।
ਠੀਕ ਹੈ, ਤੋਰ ਇਹਨੂੰ ਵੀਰ। ਆ ਵੇਖੋ ਜੀ, ਝੋਟੀ ਚੈੱਕ ਕਰੋ, ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ। ਇਸ ਟਾਈਮ ਤੇ 5 ਕਿਲੋ ਦੁੱਧ, 6 ਕਿਲੋ ਦੁੱਧ, 6 ਕਿਲੋ ਦੁੱਧ ਤਿਆਰ ਆ ਤੇ 2 ਮਹੀਨੇ ਹੋ ਗਏ ਇਹਨੂੰ ਬਣੀ ਨੂੰ।
6 ਕਿਲੋ ਵੀਰ ਜੀ, 5 ਕਿਲੋ ਲਾ ਕੇ ਚੱਲੋ ਤੁਸੀਂ, 6 ਕਿਲੋ ਤਿਆਰ ਹੈ ਬਿਲਕੁਲ।
ਆ ਵੇਖੋ, ਤੋਕੜ ਝੋਟੀ ਆ ਤੇ ਆਪਾਂ ਖਾਲੀ ਕਰਕੇ ਹੀ ਦੇਣੀ ਆ, ਬਣੀ ਬਣੀ ਨਹੀਂ ਕਹਿ ਕੇ ਦੇਣੀ ਵੀ ਬਣੀ ਵੀ ਆ।
ਹਾਂਜੀ
ਜਿਹਨੇ ਖੜਨੀ ਆ ਖਾਲੀ ਕਰਕੇ ਅਗਲੀ ਕਿਸਮਤ ਆ ਜੀ, ਨਿਕਲ ਆਵੇ ਅਗਲੇ ਦੇ ਘਰ ਜਾ ਕੇ ਤੇ ਉਹਦੀ ਕਿਸਮਤ ਆ।
ਹਾਂਜੀ।
ਆ ਵੇਖੋ, ਥਣ ਥੁਣ ਵੀਰ ਜੀ ਓਕੇ ਸਾਰੇ?
ਹਾਂਜੀ, ਬਿਲਕੁਲ ਓਕੇ ਵੀਰ ਜੀ।
ਠੀਕ ਹੈ ਜੀ, ਠੀਕ ਆ। ਮਿਲਦੀ ਵੀਰ ਜੀ ਕਿੱਦਾਂ ਹੈ ਝੋਟੀ?
ਮਿਲਦੀ ਵੀਰ ਜੀ ਥਾਪੀ ਦੇ।
ਅੱਛਾ, ਟੀਕਾ ਤੇ ਨੀ ਲਾਉਣਾ ਪੈਂਦਾ?
ਨਹੀਂ ਨਹੀਂ ਵੀਰ ਜੀ, ਕਿਸੇ ਵੀਰ ਦੇ ਘਰੇ ਜਾ ਕੇ ਟੀਕਾ ਲਵੇ, ਉਹਦੀ ਆਪਾਂ ਕੋਈ ਗਰੰਟੀ ਨਹੀਂ ਦਿੰਦੇ।
ਪਹਾੜਾ ਪਾਉਣਾ ਪੈਂਦਾ?
ਆਪਣੇ ਘਰੇ ਵੀਰ ਕੋਈ ਜਿੱਦਾਂ ਮਰਜ਼ੀ ਚੋਵੇ।
ਠੀਕ ਹੈ, ਤੁਹਾਡੇ ਘਰ ਥਾਪੀ ਤੇ ਮਿਲਦੀ ਹੈ।
ਹਾਂਜੀ,
ਠੀਕ ਹੈ, ਪਹਾੜਾ ਪਾਉਣਾ ਪੈਂਦਾ ਹੋਣਾ?
ਪਹਾੜਾ ਵੀਰ ਜੀ ਪਾ ਲਈਦਾ।
ਠੀਕ ਹੈ ਜੀ। ਤੇ ਮੁੱਲ ਵੀਰ ਜੀ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਜਿਹੜਾ ਬਿਲਕੁਲ ਲੈਣ ਦੇਣ ਵਾਲਾ 55,000 ਰੁਪਇਆ।
ਮਾਣ ਤਾਣ ਕਿੰਨਾ ਕਰਨਾ?
ਮਾਨਤਾਨ ਵੀਰ ਜੀ 1000 ਰੁਪਏ ਛੋਟ ਕਰ ਦਾਂਗੇ ਵਿੱਚੋਂ, ਜਾਂ 2000 ਕਰ ਦਾਂਗੇ ਛੋਟ।
ਹਜ਼ਾਰ ਹੋਰ ਨਾ ਕਰ ਦਈਏ? ਠੀਕ ਹੈ, ਕਿੰਨੇ ਦੀ ਹੋ ਗਈ?
ਇਹ 53,000 ਦੀ ਦੇ ਦਾਂਗੇ।
ਬਾਕੀ ਮੌਕੇ ਤੇ ਵੀਰ ਕੋ ਛੋੜ ਕਰਾ ਲਿਓ, ਝੋਟੀ ਬਹੁਤ ਸੁਨੱਖੀ ਆ, ਸਾਂਭਣ ਵਾਲਾ ਵੀਰ ਲੈ ਜੇ ਤੇ ਗਾਂ ਵਾਧੇ ਦੀ ਹੈ ਜੀ।
ਵਾਧੇ ਵੰਡੀ ਜੇ ਵੀਰ ਜੀ। 28 ਤਰੀਕ ਨੂੰ ਇਹਨੂੰ 2 ਮਹੀਨੇ ਹੁੰਦੇ ਜੀ।
ਹਾਂਜੀ ਹਾਂਜੀ, ਠੀਕ ਆ। ਵੈੜ ਦਿਖਾਈ ਹੁਣ ਜਿਹੜੀ ਹੈਗੀ।
ਹਾਂਜੀ ਹਾਂਜੀ।
ਅੱਛਾ, ਇਹ ਭਾਈ ਵੈੜ ਦਾ ਕਿੰਨਵਾਂ ਸੂਆ ਜੀ?
ਇਹਦਾ ਵੀਰ ਜੀ ਪਹਿਲਾ ਸੂਆ ਜੀ।
ਪਹਿਲਾ ਸੂਆ। ਤੇ ਕੱਦ ਲੱਗ ਕੇ ਮੈਨੂੰ ਖਲੋਈ ਮੜਾਇਆ, ਮੈਨੂੰ ਤਰਨੋਂ ਉੱਚਾ ਲੱਗਣ ਡਿਆ ਦਾ।
ਹਾਂਜੀ
ਆਹ ਵੇਖੋ, ਲਿੱਸੀ ਜ਼ਰੂਰ ਆ, ਕੱਦ ਵੱਲੋਂ ਵੇਖ ਲਓ ਵੀ ਇਹ ਵੀਰ ਨਾਲੋਂ ਵੱਡੀ ਆ।
ਹਾਂਜੀ।
ਆਹ ਵੇਖੋ, ਥਣ ਥੁਣ ਬੜਾ ਸੋਹਣਾ ਲੱਗਾ ਵਾ।
ਵੱਡੀ ਵੇਲ ਆ, ਲੰਮੀ ਬਹੁਤ ਹੀ ਜ਼ਿਆਦੀ ਇਹਦੀ। ਬੱਚਾ ਕੀ ਮਗਰ ਵੀਰੇ ਇਹਦੇ?
ਬੱਚਾ ਵੀਰ ਜੀ ਮਗਰ ਵੱਛਾ ਜੀ, ਉਹ ਬੈਠਾ ਜੀ।
ਅੱਛਾ, ਉਹ ਬੈਠਾ ਵੱਛਾ ਵਾ। ਕਿੰਨੇ ਦਿਨਾਂ ਦਾ ਸੂਆ ਵਾ?
ਸੂਆ ਵੀਰ ਜੀ ਇਹਨੂੰ ਅੱਜ 6 ਦਿਨ ਹੋ ਗਏ ਸੂਈ ਨੂੰ।
6 ਦਿਨ ਹੋ ਗਏ ਸੂਈ ਨੂੰ। ਠੀਕ ਹੈ ਜੀ। ਦੁੱਧ ਕਿੰਨਾ ਹੁਣ?
ਦੁੱਧ ਵੀਰ ਜੀ ਇਸ ਵਕਤ ਜਿਹੜਾ ਬਿਲਕੁਲ ਤਿਆਰ ਗਾਂ ਥੱਲੇ 16 ਕਿਲੋ ਤਿਆਰ ਜੀ।
16 ਕਿਲੋ ਤਿਆਰ ਆ।
ਹਾਂਜੀ।
ਠੀਕ ਆ। ਤੇ ਖੋਲੀਏ ਇਹਨੂੰ?
ਹਾਂਜੀ ਵੀਰ ਜੀ।
ਲੈ ਖੋਲੋ ਜੀ। ਆਹ ਵੇਖੋ ਜੀ, ਕੱਦ ਕਾਠ ਪੱਖੋਂ ਵੇਖ ਲਓ ਤੇ ਦੁੱਧ 16 ਕਿਲੋ ਤਿਆਰ ਦੱਸਦਾ ਵੀਰ।
ਹਾਂਜੀ।
ਆ ਜਾ ਵੀਰ, ਮੋੜ ਲਿਆ, ਆ ਜਾ। ਬਾਕੀ ਕਾਫੀ ਵੱਡੇ ਕੱਦ ਦੀ ਮਾਲਕ ਆ, ਬੇਲਵਾਲ ਵੀ ਕਾਫੀ ਲੰਮੀ ਆ ਤੇ ਫਿਕਸ ਆਰਡਰ ਵਾ। ਸੂਆ ਇਹਦਾ ਕਿੰਨਾ ਦੱਸਿਆ ਵਾ?
ਸੂਆ ਵੀਰ ਜੀ ਪਹਿਲਾ ਸੂਆ ਸੂਈ ਜੀ।
ਠੀਕ ਹੈ, ਥੋੜਾ ਪੱਕੇ ਥਾਂ ਰਹੀ ਲੱਗਦਾ, ਥੋੜਾ ਪੈਰਾਂ ਦਾ ਕਰਦੀ ਆ।
ਹਾਂਜੀ।
ਆਹ ਵੇਖੋ ਜੀ, ਪੱਕੇ ਥਾਂ ਤੇ ਰਹਿਣ ਦਾ ਕਰਕੇ ਕਈ ਵਾਰ ਪਸ਼ੂਆਂ ਦੇ ਪੈਰ ਘਸ ਜਾਂਦੇ ਆ। ਆਹ ਵੇਖੋ, ਦੁੱਧ ਕਿੰਨਾ ਕੁ ਕਰ ਜੂਗੀ ਵੀਰੇ?
ਦੁੱਧ ਵੀਰ ਜੀ ਇਹ 20 ਕਿਲੋ ਚਵਾਈ ਜਾਊਗੀ।
ਅੱਛਾ, 20 ਕਿਲੋ ਦੁੱਧ ਚਵਾਈ ਜਾਊ।
ਹਾਂਜੀ।
ਠੀਕ ਆ।
ਜ਼ਿਆਦਾ ਨਹੀਂ ਆਪਾਂ ਆਂਦੇ, ਗਰਮੀ ਬਹੁਤ ਆ।
ਹਾਂਜੀ।
20 ਕਿਲੋ ਤੋਂ ਨਹੀਂ ਮਰਦੀ ਮੈਂ।
ਬਾਕੀ ਅਜੇ ਥੋੜੀ ਲਿੱਸੀ ਆ ਹਨਾ?
ਲਿੱਸੀ ਵੀ ਆ ਵੀਰ ਜੀ, ਸਾਂਭਣ ਵਾਲੀ ਹੈ ਵੈੜ।
ਜੀ ਜੀ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਫੋਨ ਤੇ ਕਰਾਂਗੇ, ਮੌਕੇ ਤੇ ਕਰਾਂਗੇ।
ਠੀਕ ਆ। ਤੇ ਬਾਕੀ ਚਵਾਈ ਰੱਸੀ ਪਾ ਕਰਦੇ ਆ?
ਨਾ ਨਾ, ਬਿਨਾਂ ਰੱਸੀ ਤੋਂ ਵੀਰ ਜੀ ਕੋਈ ਨਹੀਂ।
ਠੀਕ ਠੀਕ ਆ, ਠੰਡੀ ਠੁੰਡੀ ਆ ਉਦਾਂ ਹਨਾ।
ਹਾਂਜੀ।
ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ ਮਿਹਰਬਾਨੀ।
ਠੀਕ ਆ, ਵੀਰ ਕੋ ਇਹੀ 10-12 ਪਸ਼ੂ ਸੇਲ ਆ, ਮੱਝਾਂ ਬੜੇ ਟੌਪ ਦੀਆਂ, ਕੁਝ ਸੂਈਆਂ ਤੇ ਕੁਝ ਗੱਭਣਾ। ਵੀਰ ਨੂੰ ਫੋਨ ਕਰ ਲਿਓ, ਜਿਹੜੇ ਵੀਰ ਨੇ ਪਸ਼ੂ ਖਰੀਦਣਾ ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ।
ਬਾਬੇ ਕੋ ਭੱਜ ਕੇ ਕੋਕ ਫੜ ਲਿਆ, ਬਾਬੇ ਕੋ ਬਾਬੇ ਕੋ ਕੋਕ ਫੜ ਲਿਆ।
ਧੰਨਵਾਦ।
ਚਾਹ ਨਹੀਂ ਬਣਾਉਣੀ।